ਭਗਵੰਤ ਮਾਨ ਤੁਹਾਡਾ ਯਾਰ ਕਲਾਕਾਰਾਂ ਦਾ ਹੈ, ਉਹਨੂੰ ਸਵਾਲ ਕਰਨ 'ਚ ਕਿਸੇ ਦੇ ਵੀ ਢੂਈ 'ਚ ਦਮ ਨਹੀਂ ਹੈਗਾ।
ਪੰਜਾਬੀ ਗਾਇਕ Rajvir Jawanda ਇਸ ਦੁਨੀਆ ਤੋਂ ਆਪ ਤਾਂ ਗਿਆ, ਪਰ ਸਾਰੇ ਪੰਜਾਬ ਦੀਆਂ ਖੁਸ਼ੀਆਂ ਨਾਲ ਲੈ ਗਿਆ। ਤੇ ਅੱਜ ਦੀਵਾਲੀ ਦਾ ਚਾਅ ਲੋਕਾਂ ਨੂੰ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਦੁੱਖ ਵੀ ਹੈ ਕਿ ਸਾਡੇ ਪੰਜਾਬ ਦਾ ਹੀਰਾ ਤੇ ਮਾਂ ਬੋਲੀ ਨੂੰ ਗਾਉਣ ਵਾਲਾ ਪੁੱਤ ਅੱਜ ਸਾਨੂੰ ਸਦਾ ਲਈ ਵਿਛੋੜਾ ਦੇ ਕੇ ਚਲਾ ਗਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਦੀ ਮੌਤ ਦੱਸਣ ਮੁਤਾਬਕ ਇੱਕ ਹਾਦਸਾ ਹੈ, ਕਿਉਂਕਿ ਉਸ ਦੀ ਕੋਈ ਵੀ ਵੀਡੀਓ ਜਾਂ CCTV video ਕੁਝ ਵੀ ਸਾਹਮਣੇ ਨਹੀਂ ਆਇਆ ਤੇ ਪੁਲਿਸ ਦੇ ਵੱਲੋਂ ਵੀ ਇਸ ਨੂੰ ਹਾਦਸਾ ਹੀ ਦੱਸਿਆ ਜਾ ਰਿਹਾ ਹੈ। ਪਰ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਵਿੱਚ ਇਹ ਗੱਲ ਹਾਦਸਾ ਨਹੀਂ, ਇੱਕ ਸੋਚੀ ਸਮਝੀ ਸਾਜ਼ਿਸ਼ ਬਣ ਕੇ ਬੈਠਾ ਹੈ। ਤੇ ਲਗਾਤਾਰ ਲੋਕਾਂ ਦੇ ਵੱਲੋਂ ਇਹੀ ਕਮੈਂਟ ਆ ਰਹੇ ਹਨ ਕਿ ਰਾਜਵੀਰ ਦਾ ਇਹ ਹਾਦਸਾ ਨਹੀਂ, ਬਲਕਿ ਉਸ ਨਾਲ ਜਾਣਬੁੱਝ ਕੇ ਇਹ ਸਭ ਕੀਤਾ ਗਿਆ ਤੇ ਬਹੁਤ ਲੋਕਾਂ ਦੇ ਵੱਲੋਂ ਉਸ ਦੇ ਕੇਸ ਨੂੰ ਸ਼ੱਕ ਦੀਆਂ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ ਹੈ। ਪਰ ਉੱਥੇ ਹੀ ਪੁਲਿਸ ਦੇ ਵੱਲੋਂ DDR ਦੀਆਂ ਕਾਪੀਆਂ ਜਾਰੀ ਕਰਕੇ ਉਹਨਾਂ ਵਿੱਚ ਇਹੀ ਗੱਲ ਲਿਖੀ ਗਈ ਹੈ ਕਿ ਰਾਜਵੀਰ ਦਾ ਅਵਾਰਾ ਸਾਨ੍ਹਾਂ ਦੀ ਚਪੇਟ ਵਿੱਚ ਆਉਣ ਨਾਲ ਹਾਦਸਾ ਹੋਇਆ। ਪਰ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੁਲਿਸ ਵੀ ਕੁਝ ਨਾ ਕੁਝ ਛੁਪਾ ਰਹੀ ਹੈ ਤੇ ਜ਼ਰੂਰ ਕੁਝ ਨਾ ਕੁਝ ਰਾਜਵੀਰ ਦੇ ਨਾਲ ਅਜਿਹਾ ਹੋਇਆ ਸੀ ਉਸ ਦਿਨ, ਜੋ ਇੰਨੀਆਂ ਡੂੰਘੀਆਂ ਚੋਟਾਂ ਉਸ ਨੂੰ ਆਈਆਂ ਹਨ। ਕੋਈ ਵੀ ਇਹ ਸਭ ਮੰਨਣ ਲਈ ਤਿਆਰ ਨਹੀਂ ਹੈ। ਤੇ ਸਭ ਤੋਂ ਵੱਡੀ ਗੱਲ, ਸ਼ੱਕ ਉਦੋਂ ਪੈਦਾ ਹੁੰਦਾ ਹੈ ਜਦ ਰਾਜਵੀਰ ਨਾਲ ਇਹ ਭਾਣਾ ਵਾਪਰਦਾ ਹੈ ਤਾਂ ਮੌਕੇ ਤੇ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕਰਨ ਤੋਂ ਸਾਫ਼ ਮਨਾ ਕਰ ਦਿੱਤਾ ਜਾਂਦਾ ਹੈ, ਜਦ ਕਿ ਉਸ ਦਾ ਇਲਾਜ ਮੌਕੇ ਤੇ ਕੀਤਾ ਜਾਂਦਾ ਤਾਂ ਸ਼ਾਇਦ ਅੱਜ ਰਾਜਵੀਰ ਸਾਡੇ ਵਿਚਕਾਰ ਹੁੰਦਾ। ਪਰ ਡਾਕਟਰਾਂ ਦੀ ਇਸ ਨਾਕਾਮੀ ਦੀ ਪਟੀਸ਼ਨ ਕੋਰਟ ਦੇ ਵਿੱਚ ਪਾਈ ਗਈ ਹੈ, ਜਿਸ ਦੀ ਸੁਣਵਾਈ 27 ਅਕਤੂਬਰ ਨੂੰ ਹੋਣੀ ਹੈ। ਪਰ ਅਸਲ ਵਿੱਚ ਰਾਜਵੀਰ ਦੇ ਨਾਲ ਉਸ ਦਿਨ ਹੋਇਆ ਕੀ ਸੀ, ਇਹ ਤਾਂ ਰੱਬ ਹੀ ਜਾਣਦਾ ਹੈ ਤੇ ਅਸੀਂ ਇਸ ਮਸਲੇ ਤੇ ਕੋਈ ਟਿੱਪਣੀ ਨਹੀਂ ਕਰਦੇ। ਤੇ ਜਿਵੇਂ ਕਿ ਬੀਤੇ ਦਿਨੀ ਉਸ ਦਾ ਭੋਗ ਪਿਆ ਤੇ ਕਲਾਕਾਰਾਂ ਦੇ ਵੱਲੋਂ ਵੱਧ ਚੜ੍ਹ ਕੇ ਪਰਿਵਾਰ ਦੀ ਮਦਦ ਕੀਤੀ ਗਈ, ਭੋਗ ਦੀਆਂ ਤਿਆਰੀਆਂ ਕੀਤੀਆਂ ਗਈਆਂ ਤੇ ਭੋਗ ਤੇ ਭਾਸ਼ਣ ਵੀ ਦਿੱਤਾ ਗਿਆ, ਜਿਵੇਂ ਕਿ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਤੇ ਹੋਰ ਵੀ ਨਾਮੀ ਕਲਾਕਾਰ ਭੋਗ ਦੇ ਮੌਕੇ ਪਹੁੰਚੇ ਸਨ। ਪਰ ਹੁਣ ਕੈਮਰੇ ਸਾਹਮਣੇ ਇੱਕ ਨੌਜਵਾਨ ਨੇ ਆ ਕੇ ਕਲਾਕਾਰਾਂ ਤੇ ਗੁਰਪ੍ਰੀਤ ਘੁੱਗੀ ਦੇ ਭਾਸ਼ਣ ਦੀ ਰੇਲ ਬਣਾ ਦਿੱਤੀ ਹੈ ਤੇ ਉਹਨਾਂ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਹੋਏ ਉਸਨੇ ਭਗਵੰਤ ਮਾਨ ਦੀ ਵੀ ਕਲਾਸ ਲਗਾ ਦਿੱਤੀ ਹੈ ਤੇ ਰਾਜਵੀਰ ਦੇ ਬਾਰੇ ਉਹ ਵੱਡੀਆਂ ਗੱਲਾਂ ਕਹਿ ਗਿਆ। ਤੇ ਬਾਕੀ ਇਸ ਨੌਜਵਾਨ ਨੇ ਕਿਹੜੇ ਕਿਹੜੇ ਸੱਚ ਤੇ ਕਲਾਕਾਰਾਂ ਦੀ ਕਿਵੇਂ ਰੇਲ ਬਣਾਈ, ਤੁਸੀਂ ਵੀਡੀਓ ਦੇ ਵਿੱਚ ਖੁਦ ਦੇਖ ਸਕਦੇ ਹੋ ਤੇ ਵੀਡੀਓ ਦੇ ਥੱਲੇ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ।
Rajvir Jawanda ਦੇ ਭੋਗ ਤੇ ਜਿੰਨੇ ਕਲਾਕਾਰ ਆਏ, ਕਿਸੇ ਦੇ ਵਿੱਚ ਵੀ ਦਮ ਨਹੀਂ ਹੈਗਾ। ਆ ਘੁੱਗੀ ਵਰਗੇ ਉਲਟਾ ਕਿਸਾਨਾਂ ਨੂੰ ਬੋਲੀ ਜਾਂਦੇ ਆ ਕਿ ਤੁਸੀਂ ਵੱਛੇ ਛੱਡ ਆਏ ਹੋ।
ਕਿਸੇ ਵੀ ਕਿਸਾਨ ਨੇ ਸ਼ਹਿਰ ਦੇ ਵਿੱਚ ਵੱਛਾ ਛੱਡ ਕੇ ਆਇਆ ਹੋਵੇ, ਮੈਨੂੰ ਦੱਸੋ। ਹੈ ਕੋਈ ਵੀ ਕੱਟੇ ਵੱਛੇ? ਜ਼ਿਆਦਾਤਰ ਆਪਣੇ ਪੰਜਾਬੀ ਕਿਸਾਨ ਜਿੰਨੇ ਵੀ ਡੇਅਰੀ ਵਾਲੇ ਆ, ਕੋਈ ਵੀ ਸ਼ਹਿਰਾਂ ਦੇ ਵਿੱਚ ਛੱਡ ਕੇ ਨਹੀਂ ਆਉਂਦਾ। ਇਹ ਸਾਰੇ ਜਿਨ੍ਹਾਂ ਦੀਆਂ ਗਾਵਾਂ ਮਾਵਾਂ ਨੇ, ਉਹਨਾਂ ਦੀਆਂ ਗਾਵਾਂ ਨੇ। ਤੇ ਉਲਟਾ ਇਹਨਾਂ ਨੇ ਸਵਾਲ ਕਰਨੇ ਸੀ ਭਗਵੰਤ ਮਾਨ ਨੂੰ। ਭਗਵੰਤ ਮਾਨ ਤੁਹਾਡਾ ਯਾਰ ਕਲਾਕਾਰਾਂ ਦਾ ਹੈ, ਉਹਨੂੰ ਸਵਾਲ ਕਰਨ ਚ ਕਿਸੇ ਦੇ ਵੀ ਢੂਈ ਚ ਦਮ ਨਹੀਂ ਹੈਗਾ, ਠੀਕ ਹੈ? ਤੁਸੀਂ ਸਾਰੇ ਨੱਲੇ ਹੋ ਕਲਾਕਾਰੋ। ਉੱਥੇ ਉਹਨੂੰ ਕਹਿੰਦੇ ਕਿ ਪਾਰਲੀਮੈਂਟ ਵਿੱਚ ਬਿੱਲ ਪਾਸ ਕਰ, ਕੋਈ ਵੀ ਸੜਕ ਦੇ ਉੱਤੇ ਗਾਂ ਨਹੀਂ ਦਿਖਣੀ ਚਾਹੀਦੀ, ਸਾਰੀਆਂ ਗਾਵਾਂ ਗਊਆਂ ਸ਼ਾਲਾਂ ਦੇ ਵਿੱਚ ਦਿਖਣੀਆਂ ਚਾਹੀਦੀਆਂ ਵਾ, ਤੇ ਜਿਹੜਾ ਵੀ ਸੜਕ ਦੇ ਉੱਤੇ ਗਾਂ ਛੱਡੂਗਾ ਉਹਨੂੰ 50,000 ਤੋਂ ਲੱਖ ਰੁਪਇਆ ਜੁਰਮਾਨਾ ਕੀਤਾ ਜਾਵੇ। ਹੈ ਕਿਸੇ ਕਲਾਕਾਰ ਦੇ ਵਿੱਚ ਦਮ ਤੇ ਕਰੋ ਉਹਨੂੰ ਵੀਡੀਓ ਸ਼ੇਅਰ ਤੇ ਕਰੋ ਭਗਵੰਤ ਮਾਨ ਨੂੰ ਸਵਾਲ।